ਪਿਛਲੇ ਦਿਨੀ ਹਸਪਤਾਲ ਵਿੱਚ ਕੰਮ ਕਰ ਰਹੀ ਲੜਕੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਤੋਂ ਬਾਅਦ ਭਾਵੇਂ ਪੁਲਿਸ ਵੱਲੋਂ ਸੁਸਾਇਡ ਕੇਸ ਬਣਾ ਕੇ ਮਾਮਲੇ ਨੂੰ ਖਤਮ ਕਰ ਦਿੱਤਾ ਗਿਆ ਸੀ ਪਰ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਨੇ ਸੁਸਾਇਡ ਨਹੀਂ ਕੀਤਾ ਬਲਕਿ ਉਸ ਦੀ ਮੌਤ ਦੀ ਜਾਂਚ ਹੋਣੀ ਚਾਹੀਦੀ ਹੈ ਪਰ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਵੀ ਪਰਿਵਾਰ ਨੂੰ ਉਹਨਾਂ ਦੀ ਲੜਕੀ ਦੀ ਮੌਤ ਦਾ ਕੋਈ ਇਨਸਾਫ ਨਹੀਂ ਮਿਲਿਆ ਅਤੇ ਪੁਲਿਸ ਵੱਲੋਂ ਹਸਪਤਾਲ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਕਰਕੇ ਪੀੜਤ ਪਰਿਵਾਰ ਨੇ ਸੜਕ ਤੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ ਫਰੋਸਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ ਮੇਰਾ ਕੀ ਨਾਮ ਤੁਹਾਡਾ ਮੇਰਾ ਨਾਮ ਰਜਿੰਦਰ ਪੌਰ ਹੈ ਹਾਂਜੀ ਮੈਂ ਨਵਨੀਤ ਪੌਰ ਦੀ ਮੰਮਾ ਮੇਰਾ ਬੱਚਾ 2 ਸਾਲ ਉੱਥੇ ਕੰਮ ਕਰਦਾ ਰਿਹਾ ਕਿੱਥੇ ਕਰ ਬਾਗੀ ਹਸਪਤਾਲ ਅਨਿਲ ਬਾਗੀ ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ ਮੇਰੇ ਨਾਲ ਪੌਣੇ 11 ਮੇਰੇ ਬੱਚੇ ਨੇ ਗੱਲ ਕੀਤੀ ਆ ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਰਹੇ ਸਾਰਾ ਕੁਝ ਹੀ ਗਲਤ ਕਹਿ ਰਹੇ ਬੱਚੇ ਨੂੰ ਜਨਮ ਦਿਨ ਜਨਮ ਦਿਨ ਮਨਾਇਆ ਸੋਸਾਇਟੀ ਕੀਤਾ ਕਹਿੰਦੇ ਬਲਕਿ ਉਥੋਂ ਕੁਝ ਨਹੀਂ ਲੱਗਾ ਲੱਭਾ ਪੁਲਸ ਵਾਲਿਆਂ ਨੂੰ ਵੀ ਮੇਰੇ ਬੱਚੇ ਨੂੰ ਤੋਂ ਦੇਣ ਖਾ ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਆ ਇਹ ਆਤਮੱਤਿਆ ਕਹੇ ਕਿ ਤੇ ਕੰਮ ਜਲੀਲ ਕਰਨ ਦਾ ਹੈ ਮੇਰੇ ਬੱਚਾ ਉਹ ਨਾ ਸੀ ਧਰਨਾ ਲਗਾਏ ਇਹ ਬੱਚੇ ਇਨਸਾਫ ਲਈ ਲਵਾ ਰਹੇ ਆ ਅਸੀਂ ਕਿਹੜਾ ਸਾਡਾ ਕੋਈ ਸੁਣ ਆਈ ਨਹੀਂ ਹੋਰੀ ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਕਿਹੜਾ ਰੋਡ ਜਾਮ ਤੇ ਹਾਂਜੀ ਕਿਹੜਾ ਰੋਡ ਜਾਮ ਤੇ ਇਹ ਫਾਜਲ ਕਿਆ ਮਾਰਾ ਰੋਜ਼ ਪਰ ਰੋਜ਼ ਪਰ ਫਾਜਲ ਤੇ ਹੁਣ ਇਨਸਾਫ ਦੀ ਮੰਗ ਇਨਸਾਫ ਦੀ ਮੰਗ ਚਾਹੀਦੀ ਸਾਨੂੰ ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਦਾਂਗੇ ਤੁਹਾਡਾ ਕੇਸ ਕਰ ਦੇਣ ਕੈਮਰਾ ਡਿਲੀਟ ਆ ਤੁਹਾਨੂੰ ਸਾਰਾ ਕੁਝ ਉੱਥੇ ਸਬੂਤ ਇਹਨਾਂ ਨੂੰ ਸਭ ਕੁਝ ਪਤਾ ਪਰ ਇਹ ਉਸ ਕੰਮ ਤੇ ਕੋਈ ਨਹੀਂ ਕਰਤੇ ਪਏ ਉਹ ਸਿੰਪਲੀ ਭੇਜਦੇ ਨਾ ਫੋਨ ਵੀ ਨਹੀਂ ਡਾਉਂਡ ਭੋਲ ਭੇਜਾ ਨਾ ਮੇਰੇ ਬੱਚੇ ਦੇ ਪਾਸ ਵੀ ਨਹੀਂ ਭੇਜੇਗੇ ਇਹਨਾਂ ਨੇ ਇੱਕ ਮਹੀਨਾ ਲਾਤਾ ਇਹਨਾਂ ਨੇ ਕਿਉਂ ਮੇਰੇ ਬੱਚੇ ਦਾ ਐਡਾ ਕੀ ਗੁਨਾਹ ਸੀਗਾ ਮੇਰਾ ਬੱਚਾ ਡਿਊਟੀ ਕਰ ਰਿਆ ਸੀ ਸੇਵਾ ਕਰ ਰਿਆ ਸੀ ਮੇਰਾ ਨਹੀਂ ਸੀ ਇਸ ਟਾਈਮ ਉਹਨਾਂ ਦਾ ਸੀਗਾ ਜਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ ਉਸ ਟਾਈਮ ਉਹਨਾਂ ਦਾ ਸੀਗਾ ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ ਕਿਉਂ ਮੇਰੇ ਇਹਨਾਂ ਨੂੰ ਕੋਈ ਅਫਸੋਸ ਕਰਨਾ ਹੈ ਕਿਨੇ ਜਦੋਂ ਨੌਕਰੀ ਕਰਦੇ ਸੀ 2 ਸਾਲ ਹੋ ਗਏ ਕਰੇ ਕੁਛ ਕਰ ਤੋ ਨਾ ਕੀਤੀ ਨਾ ਕੋਈ ਸ਼ਿਕਾਇਤ ਨਹੀਂ ਮੇਰਾ ਬੱਚਾ ਹਸਦਾ ਖੇਡਦਾ ਕੰਮ ਕਰਦਾ ਸੀ ਉੱਥੇ ਕੋਈ ਨਹੀਂ ਸੀ ਸਭ ਜਾਣਦੇ ਸੀ ਉੱਥੇ ਸਾਨੂੰ ਦੱਸ ਦੇ ਜਦੋਂ ਘਾਟਾ ਆਉਂਦਾ ਆਹ ਕੋਈ ਤਾਂ ਪਹਿਲਾਂ ਕੋਈ ਤਾਂ ਆਇਆ ਨਾ ਮੈਂ ਨਹੀਂ ਬੈਠਿਆ ਇਸੇ ਤਰ੍ਹਾਂ ਸੇਵਾ ਨਹੀਂ ਕਰਾਉਂਦੇ ਕੋਈ ਪਹਿਲਾਂ ਪੁਲਿਸ ਮਾਰ ਜਾਂਦੇ ਅਸੇ ਖਲਾਫ ਨਹੀਂ ਸੀਗੇ ਇਹਨਾਂ ਨੇ ਸਾਨੂੰ ਆਹ ਮਜਬੂਰੀ ਕੀਤਾ ਮੁਕਸਾਲਿਆ ਡੀਐਸਪੀ ਨੇ ਸੁਖਿੰਦਰ ਸਿੰਘ ਨੇ ਬੱਚਾ ਦਾ ਕਾਰਫਾਈ ਸੀ ਦਾ ਕਾਰਡ ਸਹੀ ਸੀਗਾ ਇਨਸਾਫ ਲੈਣ ਲਿਓ ਕੋਈ ਬੋਲ ਸਾਫ ਲਈਆ ਸਾਡਾ ਸਾਰਾ ਪੈਨ ਸਾਡੇ ਮੇਰੇ ਭੈਣ ਭਰਾ ਸਭ ਇਨਸਾਫ ਮੰਗਦੇ ਫਿਰ ਵੀ ਨਹੀਂ ਇਨਸਾਫ ਦਿੱੰਤੀ ਤੇ ਫਿਰ ਅਗਲਾ ਸਰ ਪੁਲਿਸ ਕਹਿ ਰਹੀ ਆ ਆਏ ਕਰਨਾ ਨਹੀਂ ਚੁੱਕਿਆ ਜਾਊਗਾ ਉਹ ਨਾ ਚੜ ਨਹੀਂ ਚੁੱਕਿਆ ਜਾਊਗਾ ਜਿਵੇਂ ਤਾਹੇ ਇਨਾਂ ਨੇ ਪੁਲਿਸ ਡਾਇਰੈਕਟਰ ਤੇ ਕਿ ਨਾਮ ਪੜਾ ਮੇਰਾ ਨਾਮ ਸੁਖਵੀਰ ਸਿੰਘ ਸੁਖਵੀਰ ਸਿੰਘ ਧਰਨਾ ਲਾਇਆ ਕਿਸ ਕਰਕੇ ਲਾਇਆ ਤੁਹਾਡੀ ਬੇਟੀ ਦਾ ਮਰਡਰ ਹੋ ਗਿਆ 7 ਫਰਵਰੀ ਨੂੰ ਬਗੀ ਹਸਪੀਟਲ ਦੇ ਵਿੱਚ ਕੀ ਕਰਦੀ ਸੀ ਉਹ ਬਤਾਓ ਰੇ ਨਰਸ ਦਾ ਡਿਊਟੀ ਕਰਦੀ ਸੀ ਜਾਂ ਟ੍ਰੇਨਿੰਗ ਕਰਦੀ ਸੀ ਡਿਊਟੀ ਕਰਦੀ ਸੀ ਡਿਊਟੀ ਕਰਦੀ ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸਾਨੂੰ ਸਾਢੇ 8:00 ਵਜੇ ਮੈਸੇਜ ਆਇਆ ਵੀ ਅੱਗੇ ਲੋਕੀਓ ਕੇ ਸਾਹ ਆ ਰਹੇ ਆ ਡੈੱਡ ਸੀ ਜਾਂਦੇ ਆ ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ ਪਹਿਲਾਂ 11:00 ਵਜੇ ਉਹਦੀ ਮੰਮੀ ਨਾਲ ਗੱਲ ਕੀਤੀ ਸੀ ਕਿ ਉਹਦੇ ਬ੍ਰਦਰ ਨਾਲ ਗੱਲ ਕੀਤੀ ਸੀ ਤੇ ਕਿਸ ਤਰ੍ਹਾਂ ਦਾ ਸੁਨੇਹਾ ਮਤਲਬ ਸਾਨੂੰ ਤਾਂ ਮਰੀ ਦਾ ਹੀ ਆਇਆ ਨਹੀਂ ਸਾਨੂੰ ਕੀ ਤੁਹਾਨੂੰ ਕੀ ਸ਼ੱਕ ਹੋਇਆ ਸਾਨੂੰ ਮਰਡਰ ਕੀਤਾ ਗਿਆ ਜੀ ਕਤਲ ਕੀਤਾ ਗਿਆ ਹਾਂਜੀ ਕਤਲ ਕੀਤਾ ਇੱਕ ਕੋਈ ਇਨਸਾਫ ਨਹੀਂ ਮਿਲਿਆ ਹੇ ਤੱਕ ਕੋਈ ਇਨਸਾਫ ਨਹੀਂ ਮਿਲਿਆ 2 ਮਹੀਨੇ ਹੋ ਗਏ ਕੋਈ ਇਨਸਾਫ ਨਹੀਂ ਸਾਨੂੰ ਬੁਲਾ ਕੇ ਦਫਤਰ ਇਹ ਦਰੂਦਰ ਦੀਆਂ ਲਾ ਕੇ ਸਾਡੇ ਤੇ ਬਲੈਕਮੇਲ ਕਰਦਾ ਸਾਨੂੰ 2 ਮਹੀਨੇ ਹੋ ਗਏ ਇਨਸਾਫ ਲੈਣ ਲਈ ਹਾਂਜੀ ਇਹ 7 ਅਪ੍ਰੈਲ ਦੀ ਗੱਲ ਹੈ ਜੀ ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ ਨਾ ਮੋਬਾਈਲ ਦੇ ਡਿਟੇਲਾ ਕਢਾੜਿਆ ਨਾ ਕੁਝ ਕਰਾਰੇ ਫੇਰ ਉਹ ਜਿਹੜਾ ਜਿਸ ਕਰਾ ਕੇ ਵਿਖਰਾ ਰਿਪੋਰਟ ਹੁੰਦੀ ਆ ਉਹ ਵੀ ਇਹਨਾਂ 27 28 ਦਿਨ ਬਾਅਦ ਤੇ ਦੀ ਆ ਤੇ ਢਿੱਲੀ ਕਾਰਜਕਾਰੀ ਕਿਉਂ ਚੱਲ ਰਹੀ ਕੀ ਕਰਨਾ ਕੋਦਰ ਪੈਸੇ ਖਾਦੇ ਨਾਲੇ ਬਾਗੀ ਦਾ ਨਾਮ ਚੱਲਦਾ ਜਿਸੀਂ ਗਰੀਬ ਬੰਦੇ ਆ ਕੀ ਦਬਾਅ ਪੈ ਰਿਹਾ ਉਹਦਾ ਦਬਾਅ ਬਾਗੀ ਦਾ ਪੈ ਰਿਹਾ ਜੀ ਉਹਦਾ ਨਾਮ ਚੱਲ ਰਿਹਾ ਤੇ ਪੈਸੇ ਦਾ ਦਬਾਅ ਵੀ 100 ਰੁਪਈਆ ਨਹੀਂ ਲਾਉਂਦਾ ਲੱਖਾਂ ਰੁਪਈਆ ਲਾ ਸਕਦਾ ਜੀ ਇਨਸਾਫ ਲੈਣ ਲਈ ਤੇਹੀ ਇੱਥੇ ਇਨਸਾਫ ਲੈਣ ਲਈ ਬੈਠੇ ਆਂ ਮਾਮਲਾ ਤੇ ਅਗਲਾ ਅਗਲਾ ਕਦਮ ਫਿਰ ਹੋਰ ਸਖਤ ਕੀਤਾ ਜਾਊਗਾ ਜੀ ਕੈਂਪ ਲਾ ਰਹੇ ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆਖੇ ਕੋਈ ਕੋਈ ਵਿਸ਼ਵਾਸ ਦੀ ਜੀ ਆਉਂਦੇ ਆ ਜੀ ਤੁਸੀਂ ਕਿਉਂ ਬੈਠੇ ਹੋ ਸਾਡੇ ਤੇ ਦਬਾਅ ਪਾ ਰਹੇ ਆ ਜੀ ਇਨਸਾਬ ਮਿਲਣਾ ਚਾਹੀਦਾ ਜੀ ਪੰਜ ਸਾਤ ਚਾਈਦਾ ਜੀ ਅਸੀਂ ਉਹ ਪੱਕੇ ਟੈਂਟ ਲਾਉਂਦੇ ਆ ਜੀ ਫਿਰ ਉਹੇ ਲਾ ਕੇ ਜਿੰਨੀ ਦੇਰ ਇਨਸਾਬ ਨਾ ਮਿਲੇ ਬੈਠਣਾ ਪਊ ਬੈਠਾ ਨਹੀਂ ਜੀ ਕੀ ਨਾਮ ਤੁਹਾਡਾ ਕਿੰਨਾ ਵਾਰ ਹੋਰ ਆਉਣਾ ਕੀ ਲੱਗਦੀ ਜੀ ਲੱਗਦੀ ਅੰਮ੍ਰਿਤਪੁਰ ਦੀ ਚਾਚੀ ਹਾਂ ਜੀ ਅੱਜ ਤੋ ਹੀ ਬੈਠੇ ਤਰਲਦੇ ਨੇ ਕੀ ਮੰਗਾਂ ਨਾ ਬਸ ਸਾਡੇ ਬੱਚਾ ਬਾਗੀ ਹਸਪੀਟਲ ਵਿੱਚ ਡਿਊਟੀ ਕਰਨਾ ਸੀ ਬੱਚੇ ਦਾ ਰਕਾਂਟ ਬਿਲਕੁਲ ਸਹੀ ਸੀਗਾ ਸਵੇਰ ਉਹਦੀ ਮਮੀ ਨਾਲ 11 ਵਜੇ ਗੱਲ ਕੀਤੀ 4 ਵਜੇ ਬੱਚੇ ਨੇ ਪਾਰਟੀ ਇੰਜੋਏ ਕੀਤੀ ਹੈ ਬਰਥਡੇ ਪਾਰਟੀ ਤੋਂ ਬਾਅਦ ਰਾਤ 8 ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ ਸਾਨੂੰ ਕੋਈ ਰੀਜਨ ਨਹੀਂ ਦਿੱਤਾ ਗਿਆ ਕੁਝ ਨਹੀਂ ਦਿੱਤਾ ਗਿਆ ਜਿੱਦੋਂ ਉੱਥੇ ਗਏ ਸੀ ਸੀਸੀ ਕੈਮਰੇ ਦੀ ਲੀਡ ਸੀ ਉਥੋਂ ਦੀ ਫੁਟੇਜ ਨਾ ਉਥੋਂ ਕੁਝ ਮਿਲਿਆ ਸਾਂਭ ਬਾਕੀ ਹਸਪੀਟਲ ਅਨਿਲ ਬਾਦਰੀ ਹਸਪੀਟਲ ਫਰੋਜ਼ਪੁਰ ਉਥਾਂ ਦੀਆਂ ਫੋਟੋ ਜਿਹਦੇ ਨਾਲ ਉਸੇ ਸਾਨੂੰ ਕਹਿ ਰਹੇ ਬੱਚੇ ਨੂੰ ਸਾਈਟ ਕੀਤਾ ਉਸ ਟਾਈਮ ਤੋਂ ਉਸ ਨੂੰ ਉੱਥੇ ਕੋਈ ਪ੍ਰੂਵ ਨਹੀਂ ਮਿਲਿਆਗਾ ਤੀਜੇ ਦਿਨ ਉਹਨਾਂ ਨੂੰ ਇੰਜੈਕਸ਼ਨ ਮਿਲਿਆ ਇੰਜੈਕਸ਼ਨ ਉਹ ਮਿਲਿਆ ਜਿਹੜੋਂ ਆਪਾਂ ਸੇਜੇਰੀਅਨ ਕਰਦੇ ਆ ਬੱਚੇ ਨੂੰ ਆਪਾਂ ਬਾਡੀ ਨੂੰ ਸੌਨ ਕਰਨ ਲਈ ਲਾਉਂਦੇ ਸੌਨ ਕਰਕੇ ਮਾਰਿਆ ਗਿਆ ਸੌਨ ਕਰਕੇ ਮਾਰਿਆ ਗਿਆ ਹਾਂਜੀ ਬੱਚੇ ਨੂੰ ਸੌਨ ਕਰਕੇ ਹੁਣ ਤੁਹਾਡੀ ਕੀ ਮੰਗ ਸਾਡੀ ਮੰਗ ਇਹ ਆ ਵੀ ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ ਇਹ ਕੁੜੀਆਂ ਨੂੰ ਉਹਨਾਂ ਚਾਰ ਅਸੀਂ ਧਰਨਾ ਨਹੀਂ ਥੰਕੜਾ ਮੈਨੇ ਕੋਲ ਸਾਸਨ ਆ ਰਿਹਾ ਸਾਨੂੰ ਧੰਕੀਆਂ ਦੇ ਰਿਹਾ ਤੁਹਾਡਾ ਪਰਚਾ ਰੱਦ ਕਰ ਦਾਂਗੇ ਤੇ ਤੁਸੀਂ ਉੱਪ ਜਾਓ ਇੱਥੇ ਧੱਕੇਸ਼ਾਹੀ ਹੋ ਰਹੀ ਹੈ ਰੋੜ ਕੋਨ ਰਹੇ ਆ ਅਸੀਂ ਨਹੀਂ ਏਥੋਂ ਖੰਗ ਸਾਨੂੰ ਇਨਸਾਫ ਚਾਹੀਦਾ ਅਨੀਲ ਬਾਗ ਕੀ ਨਾਮ ਮੇਰਾ ਨਾਮ ਰਵੀ ਹੈ ਰਵੀ ਲੜਕੀ ਕਿੰਨੀ ਉਮਰ ਸੀ ਕਿਸ ਤਰ੍ਹਾਂ ਲੜਕੀ ਖਾਈ 29 ਸਾਲ ਦੀ ਮੱਦੀ ਸੀ ਕੀ ਕਰਦੀ ਹੁੰਦੀ ਨਰਸਿੰਗ ਜੋਬ ਕਰਦੀ ਸੀ ਜਿਹੜੇ ਨਬਾਤੀ ਜੌਬ ਕਰਦੀ ਕਿੰਨੀ ਦੇਰ ਤੋਂ ਉਹ ਸੇ ਜੋਬ ਕਰ ਰਹੀ ਸੀ ਇਹਨੂੰ ਕੱਟੇ ਦੋ ਸਾਲ ਹੋ ਗਏ ਆ ਜੀ ਜੋਬ ਕਰਦੀ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ ਹਾਂ ਜੀ ਹਾਂ ਜੀ ਗੱਲਬਾਤ ਹੁੰਦੀ ਸਵੇਰ ਮੇਰੀ ਗੱਲ ਹੋਈ ਸੀ ਜੀ ਇਹਦੇ ਨਾਲ ਜਿਹਦੀ ਜੋ ਸੈਲਰੀ ਵਧੀ ਸੀ ਇਹਨੇ ਮੈਨੂੰ ਦੱਸਿਆ ਅਗਲੇ ਦਿਨ ਪਾਰਟੀ ਕਰਨ ਜਾਣਾ ਸੀ ਪਰ ਸ਼ਾਮ ਨੂੰ ਸਾਡਾ ਫੋਨ ਆਇਆ ਬਾਗੀ ਉਸ ਤੋਂ ਮੇਰੀ ਸਿਸਟਰ ਦਾ ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ ਹਾਂ ਅਸੀਂ ਤੁਹਾਡੀ ਹਾਂਜੀ ਮੇਰੀ ਸਿਸਟਰ ਸੀ ਕਿੰਨੀਆਂ ਭੈਣਾਂ ਮੇਰੀਆਂ ਦੋ ਸਿਸਟਰ ਨੇ ਅੱਛਾ ਇਹ ਵੱਡੀ ਹੈ ਇਹ ਛੋਟੀ ਸਭ ਤੋਂ ਛੋਟੀ ਹੈ ਅੱਛਾ ਹੁਣ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ ਸਾਡਾ ਇਨਸਾਫ ਸਾਡੀ ਮੰਗ ਸੱਤਰ ਪੂਰੇ ਕੀਤੇ ਜਾਣ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਕੱਟਿਆ ਜਾਵੇ ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਇਸ ਗੱਲ ਨੂੰ 2 1.5 ਮਹੀਨਾ ਹੋ ਜਾਂਦਾ ਹੈ ਤੁਹਾਨੂੰ ਕੀ ਬਦਲ ਕਤਲ ਹਾਂਜੀ ਕੀ ਹੋਇਆ ਹੋਇਆ ਇਹ ਜੀ ਕਤਲ ਕੀਤਾ ਗਿਆ ਜੀ ਬਾਗੀ ਹਸਪੀਟਲ ਤੇ ਹੀ ਜਿਸ ਦਿਨ ਰੂਮ ਚੋਂ ਗਏ ਐਸਐਚਓ ਨਾਲ ਸੀ ਸਾਨੂੰ ਕੋਈ ਸ਼ਰਾਮਤ ਨਹੀਂ ਹੋਇਆ ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਬਾਗੀ ਵਾਲੇ ਠੀਕ ਹੈ ਉਸ ਦਿਨ ਦੀ ਹੈ ਕਿ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਜੀ ਬਾਗੀ ਹਸਪੀਟਲ ਲੈ ਜੀ ਸਾਨੂੰ ਉਹ ਵੀ ਨਹੀਂ ਹਜੇ ਤੱਕ ਦਿੱਤੀਆਂ ਠੀਕ ਹੈ ਕਹਿੰਦਾ ਡਿਲੀਟ ਹੋ ਗਈਆਂ ਜੀ ਕਲਿੱਪਸ ਬਣਾਈਆਂ ਜਾਂ ਕਲਿੱਪਸ ਨਹੀਂ ਸਾਨੂੰ ਫੁੱਲ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ ਹੁਣ ਤੱਕ ਇਹਨਾਂ ਨੇ ਸਾਡੀ ਕੋਈ ਇਨਕੁਆਇਰੀ ਨਹੀਂ ਕੀਤੀ ਪੁਲਿਸ ਨੇ ਸਾਡਾ ਮੋਬਾਈਲ ਵਗੈਰਾ ਕੁਝ ਨਹੀਂ ਹਟਾਇਆ ਕਿ ਨਾਲ ਕੋਈ ਭੇਜਿਆ ਹੋਇਆ ਫ੍ਰਾਂਸੀ ਲੈਬ ਚੋਂ ਡੇਲੀ ਲਾਰਾ 1-2 ਦਿਨ 1-2 ਦਿਨ ਕਰਕੇ ਹਜੇ ਤੱਕ ਨਹੀਂ ਭੇਜਿਆ ਉਹਨਾਂ ਨੇ ਇਨਸਾਫ ਦੀ ਮੰਗ ਕਰ ਰਹੇ ਆਸੀਂ ਇਨਸਾਫ ਦੀ ਮੰਗ ਕਰ ਰਹੇ ਆ ਜੀ ਬੋਲੋ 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 ਹਾਏ ਹਾਏ ให,ห,ห้ให้ให้ใไ้